ਲਓ ਜੀ, ਪਹਿਲਾਂ ਐ ਦਿਖਾਉਣਾ ਵੀ ਨਜ਼ਾਰਾ ਆ ਗਿਆ ਅੰਬ।
ਆਹ ਦੇਖੋ ਜੀ, ਦੇਖੋ।
ਪਹਿਲਾਂ ਕਲਰ ਦੇਖ ਲਓ, ਟੇਸਟ ਦੇਖ
ਕਲਰ ਦੇਖ ਲਓ, ਕੋਈ ਕਾਲਾਪਨ ਨਹੀਂ ਹੈ।
ਬਿਲਕੁਲ ਆਰਗੈਨਿਕ।
ਬਿਲਕੁਲ ਆਰਗੈਨਿਕ।
ਉੱਪਰ ਪੱਕਿਆ ਹੋਇਆ।
ਸ਼ੁੱਧ।
ਹਾਂ, ਹੁਣ ਤੁਸੀਂ ਖੁਸ਼ਬੂ ਦੇਖੋ, ਸੈਂਟਡ। ਕਹਿੰਦਾ ਜੀ, ਇੱਕ ਮਹੀਨੇ ਲਈ ਪੂਰੀ ਛੋਟ ਲਾਈ ਹੈ, 50 ਬੂਟੇ 500 ਬੂਟੇ ਦੀ ਖਰੀਦ ਤੇ ਫ੍ਰੀ ਦਿੱਤੇ ਜਾਣਗੇ।
ਬਿਲਕੁਲ ਜੀ, ਬਿਲਕੁਲ।
ਪਿੰਡ ਦੀ ਨਗਰ ਪੰਚਾਇਤ ਆਵੇ, ਸਕੂਲਾਂ ਵਾਲੇ ਆਉਣ, ਕਾਲਜ ਵਾਲੇ ਆਉਣ, ਫੈਕਟਰੀ ਵਾਲੇ ਆਉਣ। ਮਾਨਸਾ ਤੋਂ, ਮਾਨਸਾ ਕੋਲੋਂ ਕੋਈ ਪਿੰਡ ਹੈ, ਇਹਨਾਂ ਕੋਲੋਂ ਪੁੱਛਾਂਗੇ ਆਪਾਂ। ਨਰਸਰੀ ਆਏ, ਇਹਨਾਂ ਨੇ ਫਲਦਾਰ ਬੂਟੇ ਦੇਖੇ, ਇਹਨਾਂ ਨੂੰ ਕਿਵੇਂ ਲੱਗਿਆ? ਕਿਹੜਾ ਪਿੰਡ ਆ ਬਾਈ ਜੀ, ਦੱਸੋ।
ਬਾਈ ਜੀ, ਪਿੰਡ ਹੈਗਾ ਚਕੇਰੀਆਂ, ਡਿਸਟ੍ਰਿਕਟ ਮਾਨਸਾ।
ਅੱਛਾ ਜੀ।
ਸਪੈਸ਼ਲੀ ਹੀ ਅਸੀਂ ਬਾਈ ਜੀ ਦੀ ਵੀਡੀਓ ਦੇਖ ਕੇ ਬੂਟੇ ਲੈਣ ਆਏ ਸੀ, ਫਲਦਾਰ ਬੂਟੇ, ਜਿਹਦੇ ਵਿੱਚ ਅੰਬ ਵੀ ਸ਼ਾਮਿਲ ਹੈ।
ਹਾਂਜੀ।
ਲੇਕਿਨ ਅਸੀਂ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਅਸੀਂ ਇੱਕ ਅੰਬ ਨੂੰ ਹੱਥ ਲਾਇਆ ਤੇ ਉਹ ਹੱਥ 'ਚ ਹੀ ਆ ਗਿਆ।
ਤੋੜ ਲਿਆ।
ਆਹ ਤੋੜ ਲਿਆ, ਦੱਸਿਆ ਨਹੀਂ ਸੀ, ਬਾਅਦ 'ਚ ਦੱਸਿਆ ਹੁਣ ਜਾਣ ਲੱਗੇ।
ਕੋਈ ਗੱਲ ਨਹੀਂ, ਕੋਈ ਗੱਲ।
ਠੀਕ ਹੈ, ਸਾਨੂੰ ਐ ਸੀ ਵੀ ਕਿਤੇ ਬਾਈ ਗੁੱਸਾ ਨਾ ਕਰ, ਪਰ ਬਾਈ ਜੀ ਨੇ ਕੋਈ ਗੁੱਸਾ ਨਹੀਂ ਕੀਤਾ।
ਹਾਂ ਜੀ।
ਕੋਈ ਗੁੱਸਾ ਨਹੀਂ ਕੀਤਾ, ਸਮਾਂ ਦੀ ਮੁਸਕਾਨ ਮੂੰਹ ਤੇ, ਤੇ ਮਤਲਬ ਬਹੁਤ ਵਧੀਆ ਲੱਗਿਆ ਸਾਨੂੰ ਜਿਵੇਂ ਇਹਨਾਂ ਨੇ ਡੀਲ ਕੀਤਾ ਸਾਨੂੰ।
ਹਾਂਜੀ, ਹਾਂਜੀ।
ਤੇ ਹੁਣ ਅਸੀਂ ਅੰਬ ਕੱਟ ਕੇ ਦੇਖਾਂਗੇ ਵੀ ਕੱਚਾ ਕਿ ਪੱਕਾ ਹੈ।
ਹਾਂ, ਅੰਬ ਆਪਾਂ ਕੱਟ ਕੇ ਵੀ ਦੇਖ ਰਹੇ ਹਾਂ ਔਰ ਟੇਸਟ ਬਾਰੇ ਵੀ ਦੱਸਣਾ ਹੈ।
ਹਾਂਜੀ, ਹਾਂਜੀ।
ਬਾਕੀ ਉਸ ਤੋਂ ਪਹਿਲਾਂ ਇੱਕ ਦੱਸ ਦਿਓ, ਜਿਹੜੇ ਤੁਸੀਂ ਸਾਰੀ ਨਰਸਰੀ 'ਚ ਵਿਜ਼ਿਟ ਕੀਤਾ, ਜੋ ਜੋ ਫਲਦਾਰ ਪੌਦੇ ਦੇਖੇ ਨੇ, ਤੁਹਾਡੀ ਰੂਹ ਖੁਸ਼ ਹੋ ਗਈ ਦੇਖ
ਹਾਂਜੀ, ਹਾਂਜੀ। ਮੈਂ ਕਿਹਾ ਜੀ, ਬਾਗੋ ਬਾਗ ਹੋ ਗਏ।
ਬਾਗ ਦੇ ਵਿੱਚ ਆ ਕੇ, ਨਰਸਰੀ ਨਹੀਂ, ਬਾਗ ਹੈ।
ਬਾਗ ਹੈ।
ਬਾਗ ਦੇ ਵਿੱਚ ਆ ਕੇ ਤੁਸੀਂ ਬਾਗ ਤੋਂ, ਨਰਸਰੀ ਤੋਂ ਬੂਟੇ ਲਿਜਾ ਸਕਦੇ ਹੋ।
ਬਾਗ ਵੀ ਕਹਿ ਸਕਦੇ ਆਪਾਂ, ਸਵਰਗ ਕਹਿ ਸਕਦੇ ਆ ਜੀ, ਕਿਉਂਕਿ ਜਿਹੜੇ ਵੀ ਬੂਝੇ ਨੂੰ ਹੱਥ ਲੱਗਦੇ ਸੀ, ਚੀਕੂ ਨੂੰ ਦੇਖੋ, ਚੀਕੂ ਨੂੰ ਫਲ ਲੱਗਿਆ ਹੋਇਆ।
ਹਾਂਜੀ।
ਅੰਬ, ਅਮਰੂਦ ਨੂੰ ਫਲ ਲੱਗਿਆ, ਅਮਰੂਦ ਦਾ ਸਿਰਫ ਹੈਗਾ 3.5, 4 ਫੁੱਟ ਦਾ ਬੂਝਾ, ਉਹਨੂੰ ਫਲ ਲੱਗਿਆ ਹੋਇਆ।
ਫਲ ਭਰਿਆ ਪਿਆ।
ਅਸੀਂ ਪੂਰਾ ਫਲ ਭਰਿਆ ਪਿਆ, ਅਸੀਂ ਖੁਦ ਹੈਰਾਨ ਹੈ ਵੀ ਦੇਖ ਕੇ।
ਹਾਂਜੀ। ਅੱਛਾ ਜੀ।
ਤੇ ਵੀ ਅਸੀਂ ਬੂਝਾ ਨਹੀਂ ਦੇਖਿਆ ਅੱਜ ਤੱਕ ਇਸ ਤਰ੍ਹਾਂ ਦਾ।
ਅੱਛਾ ਜੀ।
ਤਾਈਓ ਅਸੀਂ ਹੁਣ ਬੂਟੇ ਜਿਹੜੇ ਅਸੀਂ ਲੈਣ ਤਾਂ ਅਸੀਂ ਦੋ ਹੀ ਬੂਝੇ ਆਏ ਸੀ, ਤੁਹਾਨੂੰ ਸਹੀ ਦੱਸਾਂ ਵੀ ਇੱਕ ਅੰਬ ਦਾ ਤੇ ਇੱਕ ਲੈਣ ਆਏ ਸੀਗੇ ਅਮਰੂਦਾਂ ਦਾ, ਪਰ ਉਹਨਾਂ ਦੇ ਨਾਲ ਅਸੀਂ ਹੋਰ ਵੀ ਲੀਚੀ ਦੇ ਵੀ ਲੈ ਲਏ ਜਿਵੇਂ, ਤੇ ਕਿੰਨੂਆਂ ਦੇ ਵੀ ਲੈ ਲਏ ਅਸੀਂ, ਮਤਲਬ ਹੋਰ ਤਰ੍ਹਾਂ ਤਿੰਨ ਚਾਰ ਬੱਬੂ ਗੋਸ਼ਾ ਵੀ ਲੈ ਲਿਆ।
ਹਾਂਜੀ। ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਸੇਬ ਵੀ ਲੈ ਲਿਆ।
ਸੇਬ ਵੀ ਲਿਆ। ਨਜ਼ਾਰਾ ਆ ਗਿਆ ਵੀ 60 ਤੋਂ 65 ਵੈਰਾਈਟੀਆਂ ਨੇ ਜਿਹੜੀਆਂ ਆਪਣੇ ਕੋਲ ਫਲਾਂ ਦੀਆਂ ਕਾਮਯਾਬ ਨੇ।
ਵੈਰਾਈਟੀਆਂ ਜਿਹੜੀ ਵੀ ਅਸੀਂ ਕਹਿੰਦੇ ਸੀਗੇ, ਨਾਲ ਦੀ ਨਾਲ ਕਹਿੰਦੇ ਜੀ ਹਾਜ਼ਰ ਹੈ।
ਹਾਜ਼ਰ ਹੈ, ਸਾਈਜ਼ ਵੀ ਹਾਜ਼ਰ ਹੈ।
ਸਾਈਜ਼।
ਬਾਕੀ ਰੇਟਾਂ ਬਾਰੇ ਕੀ ਕਹਿਣਾ ਚਾਹੋਗੇ?
ਰੇਟ ਜਿਹੜਾ ਤੁਹਾਨੂੰ ਮਨ ਭਾਉਂਦਾ ਰੇਟ ਹੈ।
ਹਾਂ।
200 ਲੈ ਜਾਓ, 250 ਦਾ ਲੈ ਜਾਓ, 300 ਦਾ ਲਓ, 500 ਦਾ ਲੈ ਜਾਓ, 1000 ਦਾ।
500 ਦਾ ਲੈ ਜਾਓ, ਬਾਕੀ ਜਿਹੜਾ ਰੇਟ ਤੁਹਾਨੂੰ ਦਵਾਂਗੇ, ਹੋਰ ਵੀ ਕਸਟਮਰ ਆਉਣਗੇ ਤੁਹਾਡੀ ਵੀਡੀਓ ਦੇਖ ਕੇ।
ਬਿਲਕੁਲ ਜੀ, ਬਿਲਕੁਲ।
10% ਦੀ ਮੈਂ ਆਹ ਮਹੀਨਾ ਛੂਟ ਰੱਖ ਰਿਹਾ ਤੁਹਾਡੀ ਵੀਡੀਓ ਪਾਉਣ ਦੇ ਮੰਨ ਲਓ ਜਿਹੜਾ 150 ਦਾ ਬੂਟਾ ਹੈ ਜਾਂ 200 ਦਾ ਬੂਟਾ ਹੈ, ਉਹ ਤੇ 10% ਲੈਸ ਮਿਲੂਗਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਿਲਕੁਲ ਜੀ,
ਵੀਡੀਓ ਦੇਖ ਕੇ ਔਰ ਸ਼ੇਅਰ ਕਰਨ ਤੇ, ਲਾਈਕ ਕਰਨ ਤੇ।
ਹਾਂਜੀ, ਹਾਂਜੀ।
ਜਿਹੜਾ ਆ ਕੇ ਸਕਰੀਨਸ਼ਾਟ ਦਿਖਾਊਗਾ ਵੀ ਤੁਹਾਡੇ ਵਾਲੀ ਵੀਡੀਓ ਦੇਖ ਕੇ ਆਇਆ, ਉਹਨੂੰ 10% ਫਲਦਾਰ ਬੂਟੇ ਦੇ ਉੱਪਰ ਛੂਟ ਦਿੱਤੀ ਜਾਊਗੀ।
ਹਾਂਜੀ, ਹਾਂਜੀ। ਬਿਲਕੁਲ ਜੀ, ਧੰਨਵਾਦ ਜੀ।
ਕੱਲਾ ਫਲਦਾਰ।
ਬਿਲਕੁਲ।
ਹੁਣ ਆਪਾਂ ਕੱਟਾਂਗੇ ਅੰਬ। ਅੰਬ ਕੱਟ ਕੇ ਦਿਖਾਵਾਂਗੇ ਔਰ ਦੱਸਾਂਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਿਆ ਖਾਣ ਦੇ ਵਿੱਚ। ਲਓ ਜੀ ਬਾਈ ਜੀ, ਉਹ ਬੂਟੇ ਆਪਣੇ ਸਾਰੇ ਕੋਲ ਪਏ ਨੇ ਆਪਣੇ ਕੋਲ, ਆਹ ਚੈੱਕ ਕਰ ਲਓ ਲਾਈਵ।
ਦੇਖੋ ਜੀ।
ਲਓ ਜੀ, ਪਹਿਲਾਂ ਐ ਦਿਖਾਉਣਾ ਵੀ ਨਜ਼ਾਰਾ ਆ ਗਿਆ ਅੰਬ।
ਆਹ ਦੇਖੋ ਜੀ, ਦੇਖੋ।
ਪਹਿਲਾਂ ਕਲਰ ਦੇਖ ਲਓ, ਟੇਸਟ ਦੇਖ
ਕਲਰ ਦੇਖ ਲਓ, ਕੋਈ ਕਾਲਾਪਨ ਨਹੀਂ ਹੈ,
ਬਿਲਕੁਲ ਆਰਗੈਨਿਕ।
ਬਿਲਕੁਲ ਆਰਗੈਨਿਕ।
ਉੱਪਰ ਪੱਕਿਆ ਹੋਇਆ।
ਸ਼ੁੱਧ।
ਹਾਂ, ਹੁਣ ਤੁਸੀਂ ਖੁਸ਼ਬੂ ਦੇਖੋ, ਸੈਂਟਡ ਖੁਸ਼ਬੂ ਆਈ ਆ ਅੰਬ ਦੀ।
ਆਹਾ ਹਾ, ਸਵਾਦ ਆ ਗਿਆ ਬਾਈ ਜੀ।
ਲਓ ਬਾਈ ਜੀ, ਹੁਣ
ਮੈਂ ਕਿਹਾ ਇੰਨਾ ਵਧੀਆ ਅੰਬ ਅਸੀਂ ਤਾਂ ਕਦੇ ਖਾਧਾ ਹੀ ਨਹੀਂ।
ਅੱਛਾ ਜੀ, ਤੋੜਿਆ ਤੁਸੀਂ ਆਪ ਹੈ, ਸੱਚੀ ਗੱਲ ਹੈ?
ਆਪ ਤੋੜਿਆ ਜੀ।
ਹਾਂ, ਹੋਰ ਬਹੁਤ ਲੱਗੇ ਹੋਏ ਨੇ।
ਤੋੜੇ ਵੀ ਉਹਦੇ ਕਹਿਣ ਨੂੰ।
ਨਾ, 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 ਚੋਰੀ ਵਾਲੀ ਗੱਲ ਨਹੀਂ ਕਰਨੀ, ਤੁਹਾਡੀ ਆਪਦੀ ਨਰਸਰੀ।
ਆਪਾਂ ਤਾਂ ਮੂੰਹ ਤੇ ਕਹਿੰਦੇ ਜੀ, ਸੱਚੀ ਗੱਲ ਜਿਹੜੀ ਹੈਗੀ ਸਾਨੂੰ ਐ ਸੀ ਵੀ ਕਿਤੇ ਡੁਪਲੀਕੇਟ ਨਾ ਲੱਗਿਆ ਹੋਵੇ, ਕਿਤੇ ਫੇਵੀਕਵਿਕ ਲਾ ਕੇ ਚਪੇਤਾ ਹੋਵੇ।
ਬਾਈ ਜੀ, ਖਾ ਕੇ ਇੱਕ ਵਾਰ ਦੱਸੋ।
ਛਿਲਕਾ ਦੇਖਿਓ।
ਹਾਂ ਜੀ। ਬਾਈ ਜੀ, ਖਾ ਕੇ
ਛਿਲਕਾ ਦੇਖੋ ਤੁਸੀਂ, ਆਹ ਦੇਖੋ, ਛਿਲਕਾ ਦੇਖੋ, ਦੇਖੋ, ਆਹ ਦੇਖੋ, ਇਹ ਹੈ ਤਾਜ਼ੇ ਤਾਜ਼ੇ ਬੂਟੇ ਦਾ ਆਰਗੈਨਿਕ।
ਲੈ ਖਾ ਕੇ ਟੇਸਟ ਵੀ ਕਰਕੇ ਦਿਖਾ ਦਿਓ। ਖਾਓ, ਖਾਓ ਬਾਈ।
ਮੈਂ ਕਿਹਾ ਜੀ ਸਵਾਦ ਆ ਗਿਆ।
ਖੁਸ਼ਬੂ ਔਰ ਟੇਸਟ।
ਆਓ ਤੇ ਅੰਬਾਂ ਦਾ ਟੇਸਟ ਲਓ ਤੇ ਬੂਝੇ ਵੀ ਲਓ ਜੀ।
ਆਨੰਦ ਮਾਣੋ।
ਆਨੰਦ ਮਾਣੋ ਜੀ।
ਉੱਥੇ ਬੈਠ ਕੇ ਫੋਨ ਨਾ ਕਰੋ, ਇੱਕ ਵਾਰ ਨਰਸਰੀ ਵਿਜ਼ਿਟ
ਫੋਨ ਨਾ ਕਰੋ ਜੀ, ਫੋਨ ਤੇ ਸਾਰਿਆਂ ਨਾਲ ਗੱਲਬਾਤ ਨਹੀਂ ਹੋ ਸਕਦੀ, ਨਾ ਬਾਈ ਜੀ ਅਟੈਂਡ ਕਰ ਸਕਦੇ ਸਾਰਿਆਂ ਨੂੰ।
ਸਹੀ ਗੱਲ ਹੈ।
ਕਿਉਂਕਿ ਤੁਸੀਂ ਇੱਕ ਕਰੋਗੇ, ਗੁਆਂਢੀ ਵੀ ਕਰੂਗਾ, ਇੱਧਰਲਾ ਵੀ ਗੁਆਂਢੀ, ਤਿੰਨ ਫੋਨ ਐਟ ਅ ਟਾਈਮ ਤੇ ਨਹੀਂ ਅਟੈਂਡ ਹੋ ਸਕਦੇ।
ਰੇਟਾਂ ਵਾਲੀ ਕੋਈ ਗੱਲ ਨਾ ਕਰੋ, ਤੁਸੀਂ ਸਾਨੂੰ ਐਂ ਝੁਕਾਓਗੇ ਤਾਂ ਅਸੀਂ ਉਨੇ ਹੀ ਝੁਕ ਜਾਣਾ। ਅਸੀਂ ਬੂਟੇ ਦੇਣੇ ਨੇ, ਨਾ ਕਿ ਅਸੀਂ ਰੇਟ ਲੈਣੇ ਨੇ।
ਮੈਂ ਕਿਹਾ ਜੀ ਤੁਹਾਡਾ ਮਨ ਖੁਸ਼ ਹੋ ਜਾਣਾ। ਹਾਂ, ਤੁਸੀਂ ਆਓ ਤਾਂ ਸਹੀ, ਵਿਜ਼ਿਟ ਵੀ ਕਰੋ।
ਵਿਜ਼ਿਟ ਕਰੋ।
ਪੱਕਾ ਵਿਜ਼ਿਟ ਕਰੋ, ਮੈਂ ਤਾਂ ਇਹੀ ਕਹਿ ਸਕਦਾ।
ਬਾਕੀ ਗਮਲਿਆਂ ਦੀਆਂ ਸ਼ਾਨਦਾਰ ਫੁੱਲਾਂ ਵਾਲੇ।
ਵਾਧੂ ਜੀ ਵਾਧੂ, ਮੈਂ ਕਿਹਾ ਉਹ ਕਿਹੜੀ ਵੈਰਾਈਟੀ ਜਿਹੜੀ ਨਹੀਂ ਹੈਗੀ।
ਬਾਕੀ ਵੰਡਣ ਵਾਸਤੇ ਆਪਾਂ ਨੇ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਹੋਰ ਲੈਸ ਕਰਤਾ।
ਹਾਂਜੀ।
500 ਬੂਟਾ ਜੋ ਬਾਈ ਵੰਡਣ ਵਾਸਤੇ ਲੈ ਕੇ ਜਾਣਗੇ।
ਹਾਂਜੀ।
ਕੋਈ ਵੀ ਪ੍ਰੋਗਰਾਮ ਹੈ ਪਿੰਡ ਚ ਲਾਉਣੇ ਨੇ ਜਾਂ 500 ਬੂਟਾ ਖਰੀਦਦੇ ਨੇ, ਉਹਦੇ ਨਾਲ 50 ਬੂਟੇ ਚਾਹੇ ਫਲਦਾਰ ਆ ਚਾਹੇ ਸ਼ੋਦਾਰ ਆ, ਉਹ ਅਸੀਂ ਇੱਕ ਮਹੀਨੇ ਲਈ, ਅਸੀਂ ਅੱਜ ਤੋਂ ਤਰੀਕ ਨੋਟ ਕਰ ਲਓ, 27, 28 ਤਰੀਕ ਪੈਂਦੀ ਅੱਜ।
ਹਾਂਜੀ।
ਮਹੀਨਾ ਸੱਤਵਾਂ ਹੈਗਾ।
ਹਾਂਜੀ, ਸੱਤਵਾਂ।
ਠੀਕ ਹੈ ਨਾ ਜੀ, ਇੱਕ ਮਹੀਨੇ ਲਈ ਪੂਰੀ ਛੋਟ ਲਾਈ ਹੈ, 50 ਬੂਟੇ 500 ਬੂਟੇ ਦੀ ਖਰੀਦ ਤੇ ਫ੍ਰੀ ਦਿੱਤੇ ਜਾਣਗੇ।
ਬਿਲਕੁਲ ਜੀ, ਬਿਲਕੁਲ।
ਪਿੰਡ ਦੀ ਨਗਰ ਪੰਚਾਇਤ ਆਵੇ, ਸਕੂਲਾਂ ਵਾਲੇ ਆਉਣ, ਕਾਲਜਾਂ ਵਾਲੇ ਆਉਣ, ਫੈਕਟਰੀ ਵਾਲੇ ਆਉਣ, ਜਦੋਂ 500 ਬੂਟਾ ਖਰੀਦਿਆ ਜਾਵੇਗਾ, ਉਹਦੇ ਨਾਲ 50 ਬੂਟੇ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਲੈ ਜਾਓ। ਆਫਰ ਲੱਗ ਗਿਆ ਜੀ ਹੁਣ ਤਾਂ, ਹੁਣ ਤਾਂ ਬਾਈ ਜੀ ਨੇ ਆਫਰ ਲਾਤਾ।
ਆਫਰ, ਸੇਵਾ ਵਾਲਾ ਹੀ ਕੰਮ ਹੈ, ਪੁੰਨ ਵਾਲੀ ਕੰਮ ਹੈ।
ਆਹੀ ਮਹੀਨਾ ਜੀ, ਆਹ ਜਿਹੜਾ ਆਹ ਮਹੀਨਾ ਤੇ ਅਗਲਾ ਮਹੀਨਾ, ਇਸੇ ਮਹੀਨੇ 'ਚ ਹੀ ਬੂਟੇ ਲੱਗਣਗੇ ਫਲਦਾਰ, ਉਦੋਂ ਬਾਅਦ ਤਾਂ ਫਿਰ ਇਹ ਪੱਤੇ ਝੜਨਾ ਸ਼ੁਰੂ ਹੋ ਜਾਣਗੇ।
ਬਾਕੀ ਜੋ ਸਟਾਕ ਲਿਮਟਿਡ ਸਟਾਕ ਹੈ ਵਧੀਆ ਬੂਟਿਆਂ ਦਾ, ਜਦੋਂ ਖਤਮ ਹੋ ਗਏ ਆਪਾਂ ਫਿਰ ਅਗਲੇ ਸਾਲ ਦਵਾਂਗੇ 2026 ਚ।
ਬਹੁਤ ਵਧੀਆ। ਬਿਲਕੁਲ ਜੀ।
ਫੋਨ ਚੱਕ ਲਓ, ਨਰਸਰੀ ਦੀ ਲੋਕੇਸ਼ਨ ਭਰ ਲਓ, ਆਉਣਾ ਕਿੱਥੇ ਹੈ? ਨਿਊ ਚੰਡੀਗੜ੍ਹ ਨਰਸਰੀ, ਧੂਰੀ ਸ਼ਹਿਰ, ਵਰਲਡਵਾਲ ਕਾਲਜ ਦੇ ਨੇੜੇ, ਸਾਹਮਣੇ ਓਪੋਜ਼ਿਟ ਤਾਰਾ ਹਵੇਲੀ।
ਬਿਲਕੁਲ ਜੀ।
ਫੋਨ ਕਰਨ ਦੀ ਲੋੜ ਨਹੀਂ, ਲੋਕੇਸ਼ਨ ਤੇ ਭਰ ਕੇ ਆ ਜਾਓ। ਨਿਊ ਚੰਡੀਗੜ੍ਹ ਰੋਡ ਦੇ ਉੱਪਰ ਹੈ, 300 ਫੁੱਟ ਫਰੰਟ ਹੈ ਨਰਸਰੀ ਦਾ।
ਨਰਸਰੀ ਉੱਤੇ ਹੀ ਹੈ। ਬਿਲਕੁਲ ਜੀ, ਬਿਲਕੁਲ।
ਬ੍ਰੇਕ ਲਾਓ, ਅੰਦਰ ਆਓ, 11 ਵਜੇ ਤੋਂ ਬਾਅਦ ਜਿੰਨਾ ਮਰਜ਼ੀ ਕਸਟਮਰ ਆਵੇ, ਸਾਂਭਾਂਗੇ।
ਔਰ ਦੇਖੋ, ਐ ਨਹੀਂ ਹੈਗਾ ਵੀ ਪੰਜ ਜਾਣੇ ਆਉਣਗੇ, ਪੰਜਾਂ ਨੂੰ ਅਟੈਂਡ ਨਹੀਂ, ਪੰਜਾਂ ਨੂੰ ਹੀ ਅਟੈਂਡ ਕਰਨਗੇ।
ਹਾਂ, ਨਾਲ ਦੀ ਨਾਲ ਮਾਲੀ।
ਨਾਲ ਦੀ ਨਾਲ ਇੱਕ ਮਾਲੀ ਨਾਲ ਦੀ ਨਾਲ।
ਬਾਕੀ ਦੂਜੀ ਗੱਲ, ਬਾਗ ਲਾਉਣਾ ਕਿਸੇ ਨੇ ਮੇਰੇ ਭਰਾ ਨੇ ਵੱਡਾ, ਉਹਦੇ ਲਈ ਖਾਸ ਸੁਵਿਧਾ ਹੈ, ਮਾਲੀ ਦੀ ਵੀ, ਬਾਗ ਲਾਉਣ ਦੀ ਵੀ, ਜ਼ਿੰਮੇਵਾਰੀ ਦੀ ਵੀ। ਸਾਰੀਆਂ ਗੱਲਾਂ ਇਸ ਵੀਡੀਓ ਮਾਧਿਅਮ ਰਾਹੀਂ ਹੋ ਚੁੱਕੀਆਂ ਨੇ।
ਗਾਰੰਟੀ ਵੀ ਦਿੰਦੇ ਨੇ ਜੀ।
ਹਾਂਜੀ, ਹਾਂਜੀ।
ਗਾਰੰਟੀ ਵੀ ਦਿੰਦੇ ਨੇ ਬਾਈ ਜੀ।
ਹਾਂਜੀ, ਹਾਂਜੀ, ਫਲ ਲੱਗਣ ਦੀ।
ਬਿਲਕੁਲ ਜੀ, ਫਲ ਲੱਗਣ ਦੀ।
ਮਹੀਨੇ ਦੇ ਵਿੱਚ ਕੋਈ ਬਾਗ ਦਾ ਬੂਟਾ ਸੁੱਕ ਗਿਆ, ਆਪਾਂ ਬਾਗ ਲਾਉਣੇ ਆ, ਉਹਦੀ ਗਾਰੰਟੀ ਆ ਆਪਣਾ ਬਾਗ ਲੱਗੇ ਹੋਏ ਦੀ।
ਠੀਕ ਹੈ।
ਬਾਕੀ ਸਾਡੀ ਨੌਲੇਜ ਲੈ ਕੇ ਜਿਵੇਂ ਬੂਟਾ ਲਾਊਗਾ ਬੰਦਾ, ਅਗਰ ਨਾ ਚੱਲਿਆ, ਉਸ ਦੀ ਵੀ 10-20 ਦਿਨ ਦੀ ਅਸੀਂ ਫੁੱਲ ਗਾਰੰਟੀ ਦਿੰਦੇ ਹਾਂ।
ਹਾਂਜੀ, ਹਾਂਜੀ। ਹੋਰ ਕੀ ਚਾਹੀਦਾ?
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ, thank you ਜੀ।